ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਭਗਤ ਰਵਿਦਾਸ ਮਹਾਰਾਜ ਜੀ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਆਪਾਂ ਸਾਰਿਆਂ ਨੂੰ ਕੀ ਉਪਦੇਸ਼ ਕਰਦੇ ਆ, ਕਿਉਂਕਿ ਜੋ ਬਾਣੀ ਹੁੰਦੀ ਹੈ ਉਹ ਸਿੱਖਣ ਵਾਸਤੇ ਹੁੰਦੀ ਆ, ਗਿਆਨ ਵਾਸਤੇ ਹੁੰਦੀ ਹੈ। ਜਦੋਂ ਵੀ ਅਸੀਂ ਬਾਣੀ ਪੜ੍ਹਨੀ ਹੈ ਤਾਂ ਅਸੀਂ ਆਪਣੇ ਮਨ ਨੂੰ ਇਕਾਗਰ ਕਰਕੇ ਪੜ੍ਹਨੀ ਆ, ਤਾਂ ਜੋ ਜੋ ਅਸੀਂ ਸਾਹਮਣੇ ਦੇਖ ਰਹੇ ਹਾਂ, ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਉਹ ਅਸੀਂ ਆਪਣੇ ਅੰਦਰ ਗ੍ਰਹਿਣ ਕਰ ਸਕੀਏ। ਹੁਣ ਭਗਤ ਰਵਿਦਾਸ ਮਹਾਰਾਜ ਜੀ ਦਾ ਪ੍ਰਮਾਤਮਾ ਦੇ ਨਾਲ ਪ੍ਰੇਮ ਇੰਨਾ ਪੈ ਗਿਆ ਕਿ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਕਿ ਮੈਨੂੰ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ, ਜੋ ਮੈਂ ਸਿਰਫ ਤੇਰਾ ਇੱਕ ਨਾਮ ਜਪਦਾ ਆ, ਤੇਰਾ ਨਾਮ ਸੁਣਦਾ ਆ, ਉਹੀ ਮੇਰੇ ਲਈ ਸਾਰਾ ਕੁਝ ਆ। ਹੁਣ ਆਪਾਂ ਸਾਰੇ ਇਹ ਚਾਹੁੰਦੇ ਆ ਕਿ ਸਾਡੇ ਅੰਦਰ ਵੀ ਪ੍ਰਮਾਤਮਾ ਦਾ ਪਿਆਰ ਇੰਨਾ ਪੈਦਾ ਹੋ ਜਾਵੇ ਕਿ ਸਾਨੂੰ ਕੁਝ ਵੀ ਕਰਨ ਦੀ ਲੋੜ ਨਾ ਪਵੇ, ਜੋ ਸਾਰੀ ਦੁਨੀਆ ਬਾਕੀ ਕਰਦੀ ਆ। ਤੇ ਭਗਤ ਰਵਿਦਾਸ ਮਹਾਰਾਜ ਜੀ ਜੋ ਬਾਣੀ ਦੀ ਅੱਜ ਆਪਾਂ ਵਿਚਾਰ ਕਰਾਂਗੇ, ਇਹ ਜੋ ਵਿਚਾਰ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਛੇ ਸੌ ਚੁਰਾਨਵੇਂ ਅੰਗ ਤੇ ਹੈ। ਇਸ ਬਾਣੀ ਨੂੰ ਜਦੋਂ ਆਪਾਂ ਇਕਾਗਰਤਾ ਦੇ ਨਾਲ ਪੜਾਂਗੇ, ਫਿਰ ਸਾਨੂੰ ਪਤਾ ਲੱਗੂਗਾ ਕਿ ਅਸੀਂ ਕੀ ਕਰਦੇ ਆਏ ਹਾਂ ਤੇ ਗੁਰੂ ਮਹਾਰਾਜ ਸਾਨੂੰ ਕੀ ਸਮਝਾਉਂਦੇ ਨੇ। ਤੇ ਸੰਗਤ ਜੀ, ਜਦੋਂ ਆਪਾਂ ਵਿਚਾਰ ਕਰਦੇ ਆ ਨਾ ਬਾਣੀ ਦੀ, ਫਿਰ ਸਾਨੂੰ ਉਹ ਸੱਚ ਦਿਖਾਈ ਦਿੰਦਾ, ਵਹਿਮ ਦਾ ਜੋ ਪਰਦਾ ਆ ਉਹ ਪਾਸੇ ਹੋ ਜਾਂਦਾ। ਮਾਲਕ ਇੰਨੀ ਕਿਰਪਾ ਕਰਦੇ ਆ। ਬਾਣੀ ਨੂੰ ਹਮੇਸ਼ਾ ਹੀ ਵਿਚਾਰ ਵਿਚਾਰ ਕੇ ਪੜ੍ਹਨਾ ਚਾਹੀਦਾ। ਸੰਗਤ ਜੀ, ਅੱਜ ਜੋ ਵੀ ਆਪਾਂ ਵਿਚਾਰ ਸ਼ਬਦ ਦੀ ਕਰਨ ਲੱਗੇ ਆ, ਤੁਸੀਂ ਆਪਣੇ ਮਨ ਨੂੰ ਇਕਾਗਰ ਕਰਕੇ ਸੁਣਨਾ। ਜੋ ਸਾਡਾ ਮਨ ਟੱਪਦਾ ਫਿਰਦਾ ਆ, ਆਪਾਂ ਕੀ ਕਹਿੰਦੇ ਆ ਕਿ ਸਾਡਾ ਮਨ ਟਿਕਦਾ ਨਹੀਂ, ਸਾਡਾ ਸਿਮਰਨ ਕਰਨ ਨੂੰ ਦਿਲ ਨਹੀਂ ਕਰਦਾ, ਸਾਨੂੰ ਅਨਹਦ ਸ਼ਬਦ ਨਹੀਂ ਸੁਣਦੇ। ਉਹ ਕੀ ਆ ਕਿ ਸਾਡਾ ਮਨ ਟਿਕਦਾ ਨਹੀਂ। ਜੇ ਅਸੀਂ ਕੋਈ ਵੀ ਵਿਚਾਰ ਮਨ ਨੂੰ ਇਕਾਗਰ ਕਰਕੇ ਸੁਣਾਂਗੇ ਤਾਂ ਸਾਡੀ ਲਿਵ ਵੀ ਉਸ ਨਾਮ ਦੇ ਨਾਲ ਜਾ ਕੇ ਜੁੜ ਜਾਵੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਚੁਰਾਨਵੇਂ ਅੰਗ ਤੇ ਰਵਿਦਾਸ ਮਹਾਰਾਜ ਜੀ ਦੀ ਬਾਣੀ ਹੈ, ਜੋ ਸਾਨੂੰ ਇਹ ਸਮਝਾਉਂਦੀ ਹੈ ਕਿ ਉਹਨਾਂ ਦਾ ਪ੍ਰਮਾਤਮਾ ਦੇ ਨਾਲ ਪ੍ਰੇਮ ਕਿਵੇਂ ਪਿਆ ਤੇ ਕਿੰਨਾ ਪਿਆ। ਇਹ ਬਾਣੀ ਜੋ ਲਿਖੀ ਗਈ ਆ, ਇਹ ਸਾਡੇ ਵਾਸਤੇ ਲਿਖੀ ਹੋਈ ਆ ਕਿ ਜਿਵੇਂ ਸਾਡਾ ਪ੍ਰੇਮ ਉਸ ਪ੍ਰਮਾਤਮਾ ਦੇ ਨਾਲ ਪੈ ਗਿਆ, ਅਸੀਂ ਉਸ ਨਾਮ ਨੂੰ ਸੁਣਿਆ, ਸਾਡੀ ਮੁਕਤੀ ਹੋ ਗਈ, ਅਸੀਂ ਪ੍ਰਮਾਤਮਾ ਦੇ ਨਾਲ ਮਿਲਾਪ ਕਰ ਲਿਆ। ਤੁਸੀਂ ਵੀ ਇਸ ਬਾਣੀ ਨੂੰ ਪੜ੍ਹ ਕੇ ਆਪਣਾ ਅਧਿਆਤਮਕ ਜੋ ਸਫ਼ਰ ਆ ਉਹਨੂੰ ਸ਼ੁਰੂ ਕਰ ਲਓ। ਸੰਗਤ ਜੀ, ਦੇਖੋ ਮਹਾਰਾਜ ਕੀ ਕਹਿੰਦੇ ਨੇ, ਕਹਿੰਦੇ ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਕਹਿੰਦੇ ਜੋ ਸੰਸਾਰ ਦੇ ਵਿੱਚ ਦ੍ਰਿਸ਼ਟਮਾ ਰੂਪ ਦੇ ਵਿੱਚ ਲੋਕ ਤੁਹਾਡੀ ਮੂਰਤੀ ਪੂਜਾ ਕਰਦੇ ਨੇ, ਕਹਿੰਦੇ ਮੇਰੇ ਲਈ ਤਾਂ ਨਾਮ ਹੀ ਤੁਹਾਡੇ ਵਾਸਤੇ ਉਹ ਆਰਤੀ ਆ, ਉਹ ਪੂਜਾ ਆ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਗੱਲ ਕਲੀਅਰ ਹੋ ਗਈ, ਕੋਈ ਵੀ ਇੱਥੇ ਸਵਾਲ ਉੱਠਣ ਦੀ ਗੁੰਜਾਇਸ਼ ਹੀ ਹੈ ਨਹੀਂ ਗੀ। ਮਹਾਰਾਜ ਕਹਿੰਦੇ ਹਰ ਕੇ ਨਾਮ ਬਿਨ, ਕਹਿੰਦੇ ਹਰੀ ਦੇ, ਪਰਮਾਤਮਾ ਦੇ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਝੂਠੇ ਸਗਲ ਪਸਾਰੇ। ਕਿ ਸਾਰੇ ਪਾਸੇ ਜੋ ਵੀ ਕੁਝ ਹੋ ਰਿਹਾ ਆ, ਸੰਗਤ ਜੀ ਹੋ ਸਕਦਾ ਬਹੁਤੇ ਭੈਣ ਭਰਾਵਾਂ ਨੂੰ ਥੋੜਾ ਰੋਸ ਪ੍ਰਗਟ ਹੋਵੇ, ਪਰ ਮਹਾਰਾਜ ਨੇ ਇੱਥੇ ਬਹੁਤ ਕਲੀਅਰ ਕਰ ਦਿੱਤਾ ਆ ਕਿ ਜੋ ਜੋ ਦ੍ਰਿਸ਼ਟਮਾਨ ਦੇ ਵਿੱਚ ਲੋਕ ਮੂਰਤੀ ਪੂਜਾ ਜਾਂ ਤਸਵੀਰਾਂ ਦੀ ਪੂਜਾ ਕਰਦੇ ਨੇ, ਕਹਿੰਦੇ ਮੈਨੂੰ ਇਹ ਕਰਨ ਦੀ ਹੁਣ ਲੋੜ ਨਹੀਂ ਹੈ। ਜੇ ਆਪਾਂ ਸੰਖੇਪ ਦੇ ਨਾਲ ਇਹਨਾਂ ਸ਼ਬਦਾਂ ਦੀ ਵਿਆਖਿਆ ਨੂੰ ਸੁਣੀਏ, ਵਿਚਾਰ ਕਰੀਏ। ਮਹਾਰਾਜ ਕਹਿੰਦੇ ਹਰ ਕੇ ਨਾਮ ਝੂਠੇ ਸਗਲ ਪਸਾਰੇ। ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਕੁਝ ਵੀ ਇੱਥੇ ਚੱਲ ਰਿਹਾ ਆ ਉਹ ਸਾਰਾ ਕੁਝ ਝੂਠ ਦਾ ਪਸਾਰਾ ਆ। ਅੱਗੇ ਮਹਾਰਾਜ ਕਹਿੰਦੇ ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ। ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝੇ ਕੋ ਚਾਰੇ। ਮੈਨੂੰ ਕਹਿੰਦੇ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਜੋ ਜੋ ਦ੍ਰਿਸ਼ਟਮਾਨ ਦੇ ਵਿੱਚ ਇਹ ਪੂਜਾ ਤੁਹਾਡੀ ਕੀਤੀ ਜਾਂਦੀ ਹੈ। ਆਪਾਂ ਜਦੋਂ ਕੋਈ ਵੀ ਘਰ ਦੇ ਵਿੱਚ ਮੰਦਿਰ ਬਣਾਇਆ ਹੁੰਦਾ, ਆਪਾਂ ਕਿੰਨਾ ਕੁਝ ਉੱਥੇ ਰੱਖਦੇ ਹਾਂ, ਜੋਤ ਜਗਾਉਂਦੇ ਹਾਂ, ਸਾਫ਼ ਸਫਾਈ ਰੱਖਦੇ ਹਾਂ, ਗੁਰੂ ਮਹਾਰਾਜ ਜੀ ਦੀ ਮੂਰਤੀਆਂ ਰੱਖਦੇ ਹਾਂ, ਫੋਟੋਆਂ ਰੱਖਦੇ ਹਾਂ, ਵਧੀਆ ਵਧੀਆ ਪਰਫਿਊਮ ਦਾ ਅਸੀਂ ਛਿੜਕਾਅ ਕਰਦੇ ਹਾਂ ਤਾਂ ਜੋ ਉੱਥੇ ਦਾ ਜੋ ਮਾਹੌਲ ਆ ਉਹ ਵਧੀਆ ਬਣ ਸਕੇ। ਪਰ ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਮੈਨੂੰ ਅਜਿਹਾ ਕੁਝ ਕਰਨ ਦੀ ਲੋੜ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਨੇ ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਕਹਿੰਦੇ ਜੋ ਤੁਸੀਂ ਦ੍ਰਿਸ਼ਟਮਾ ਰੂਪ ਦੇ ਵਿੱਚ ਦੀਵਾ ਲੈਂਦੇ ਆ, ਵਿੱਚ ਬੱਤੀ ਪਾਉਂਦੇ ਆ, ਵਿੱਚ ਤੇਲ ਪਾਉਂਦੇ ਆ ਤੇ ਤੁਸੀਂ ਇੱਕ ਜੋਤ ਜਗਾਉਂਦੇ ਆ, ਕਹਿੰਦੇ ਮੇਰੇ ਵਾਸਤੇ ਨਾਮ ਹੀ ਦੀਵਾ ਆ, ਨਾਮ ਹੀ ਬੱਤੀ ਆ, ਨਾਮ ਹੀ ਤੇਲ ਆ। ਹੁਣ ਕਹਿੰਦੇ ਜਿਹੜਾ ਤੁਸੀਂ ਦੀਵਾ ਜਗਾ ਲਿਆ ਆ ਉਹਨੇ ਚਾਨਣ ਕਿੱਥੇ ਤੱਕ ਕਰਨਾ ਆ? ਜੇ ਤੁਸੀਂ ਕਮਰੇ ਦੇ ਵਿੱਚ ਲਾਇਆ ਤਾਂ ਉਹਨੇ ਕਮਰੇ ਤੱਕ ਚਾਨਣ ਕਰਨਾ, ਜੇ ਤੁਸੀਂ ਕਿਸੇ ਖੁੱਲੀ ਜਗ੍ਹਾ ਤੇ ਲਾਇਆ, ਹਾਲ ਦੇ ਵਿੱਚ ਲਗਾਇਆ ਤਾਂ ਹਾਲ ਦੇ ਵਿੱਚ ਚਾਨਣ ਕਰੂਗਾ। ਮਹਾਰਾਜ ਕਹਿੰਦੇ ਆ ਨਾਮ ਤੇਰੀ ਕੀ ਜੋਤ ਲਗਾਈ ਭਿਓ ਉਜਿਆਰੋ ਭਵਨ ਸਗਲਾਰੇ। ਕਹਿੰਦੇ ਇਹ ਜਿਹੜੀ ਨਾਮ ਤੇਰੇ ਦੀ ਜੋਤ ਲੱਗੀ ਆ, ਮੈਂ ਲਾਈ ਆ, ਕਹਿੰਦੇ ਇਹ ਪੂਰੇ ਸੰਸਾਰ ਦੇ ਵਿੱਚ ਚਾਨਣ ਕਰ ਰਹੀ ਆ। ਇਸ ਤੋਂ ਅੱਗੇ ਦ੍ਰਿਸ਼ਟਮਾ ਰੂਪ ਦੇ ਵਿੱਚ ਆਪਾਂ ਕੀ ਕਰਦੇ ਆ ਕਿ ਫੁੱਲਾਂ ਦੀ ਮਾਲਾ ਚੜਾਉਂਦੇ ਆ। ਹੁਣ ਫੁੱਲਾਂ ਦੀ ਮਾਲਾ ਸੰਗਤ ਜੀ ਇੱਕ ਫੁੱਲ ਹੁੰਦੇ ਨੇ, ਦੂਸਰਾ ਧਾਗਾ ਹੁੰਦਾ ਹੈ ਜਿਹਦੇ ਵਿੱਚ ਫੁੱਲ ਪਰੋਏ ਹੁੰਦੇ ਆ। ਮਹਾਰਾਜ ਕਹਿੰਦੇ ਨਾਮ ਤੇਰੋ ਧਾਗਾ, ਕਹਿੰਦੇ ਮੇਰੇ ਲਈ ਨਾਮ ਹੀ ਉਹ ਧਾਗਾ ਆ। ਨਾਮ ਫੂਲ ਮਾਲਾ ਭਾਰ ਅਠਾਰਾਂ ਸਗਲ ਜੁਠਾਰੇ।
ਮਹਾਰਾਜ ਕਹਿੰਦੇ ਜੋ ਤੁਸੀਂ ਦ੍ਰਿਸ਼ਟਮਾ ਰੂਪ ਦੇ ਵਿੱਚ ਮਾਲਾ ਲੈ ਕੇ ਆਏ ਆ, ਜੋ ਤੁਸੀਂ ਇਹ ਸੋਚਦੇ ਆ ਕਿ ਮਾਲਾ ਬੜੀ ਸੁੱਚੀ ਆ ਤੇ ਮੈਂ ਪਰਮਾਤਮਾ ਨੂੰ ਅਰਪਿਤ ਕਰਾਂ, ਕਹਿੰਦੇ ਇਹ ਤਾਂ ਜਿਹੜੇ ਫੁੱਲਾਂ ਦੇ ਉੱਤੇ ਭੰਵਰੇ ਆ ਕੇ ਬੈਠੇ ਸੀ ਉਹ ਆ ਕੇ ਇਹਨੂੰ ਜੂਠਾ ਕਰ ਗਏ ਤੇ ਉਹ ਸੁੱਚੀ ਕਿੱਥੋਂ ਰਹਿ ਗਈ। ਹੁਣ ਕਹਿੰਦੇ ਜੋ ਮੇਰੇ ਵਾਸਤੇ ਧਾਗਾ ਤੇ ਫੁੱਲ, ਕਹਿੰਦੇ ਨਾਮ ਹੀ ਆ। ਜੇ ਮੈਂ ਨਾਮ ਜਪ ਲਿਆ ਤਾਂ ਸਮਝੋ ਮੈਂ ਤੁਹਾਨੂੰ ਉਹ ਫੁੱਲਾਂ ਦੀ ਮਾਲਾ ਚੜਾ ਦਿੱਤੀ। ਜੇ ਮੈਂ ਨਾਮ ਜਪ ਲਿਆ ਤਾਂ ਸਮਝੋ ਮੈਂ ਉਹ ਜੋਤ ਜਗਾ ਲਈ ਹੈ ਜੋ ਤੁਸੀਂ ਦ੍ਰਿਸ਼ਟਮਾ ਰੂਪ ਦੇ ਵਿੱਚ ਜੋਤ ਜਗਾਉਂਦੇ ਆ। ਇਸ ਤੋਂ ਅੱਗੇ ਮਹਾਰਾਜ ਨੇ ਜੋ ਕਿਹਾ ਨਾ, ਸਾਨੂੰ ਵੈਰਾਗ ਆ ਜਾਊਗਾ। ਮਹਾਰਾਜ ਕੀ ਕਹਿੰਦੇ ਨੇ? ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੁਝੀ ਚਵਰ ਝੁਲਾਰੇ। ਤੇਰੋ ਕੀਆ ਤੁਝੇ ਕਿਆ ਅਰਪੋ। ਕਹਿੰਦੇ ਦ੍ਰਿਸ਼ਟਮਾ ਰੂਪ ਦੇ ਵਿੱਚ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਪਰਮਾਤਮਾ ਇੱਕ ਸ੍ਰਿਸ਼ਟੀ ਨੂੰ ਚਲਾ ਰਿਹਾ ਆ, ਤੁਸੀਂ ਉਹਨੂੰ ਕੀ ਦੇ ਸਕਦੇ ਆ। ਮੈਂ ਕਹਿੰਦੇ ਤੁਹਾਨੂੰ ਕੁਝ ਵੀ ਨਹੀਂ ਦੇ ਸਕਦਾ। ਕਹਿੰਦੇ ਤੇਰੋ ਕੀਆ ਤੁਝੇ ਕਿਆ ਅਰਪੋ, ਜੋ ਤੁਸੀਂ ਆਲਰੇਡੀ ਚਲਾ ਰਹੇ ਆ ਅਸੀਂ ਉਹਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਕਹਿੰਦੇ ਜਿਹੜਾ ਤੁਹਾਡਾ ਨਾਮ ਹੀ ਆ, ਇਹੀ ਇੱਕ ਚਵਰ ਦਾ ਕੰਮ ਕਰ ਰਿਹਾ ਹੈ। ਜਿਵੇਂ ਆਪਾਂ ਚਵਰ ਨਹੀਂ ਕਰਦੇ ਉਸ ਤਰੀਕੇ। ਇਸ ਤੋਂ ਬਾਅਦ ਇਸ ਸ਼ਬਦ ਦੀ ਆਖਰੀ ਪੰਕਤੀ ਆਉਂਦੀ ਆ। ਮਹਾਰਾਜ ਕਹਿੰਦੇ ਦਸ ਅੱਠ ਅੱਠ ਸਠੇ ਚਾਰੇ ਖਾਣੀ, ਇਹ ਵਰਤਣ ਹੈ ਸਗਲ ਸੰਸਾਰੇ, ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਕਹਿੰਦੇ ਇਹ ਸੰਸਾਰ ਦ੍ਰਿਸ਼ਟਮਾ ਰੂਪ ਦੇ ਵਿੱਚ ਤੁਹਾਨੂੰ ਬਹੁਤ ਕੁਝ ਕਰਦਾ ਆ, ਬਹੁਤ ਕਿਰਿਆ ਕਿਰਿਆਵਾਂ ਕਰਦਾ ਆ ਤੁਹਾਨੂੰ ਪਾਉਣ ਵਾਸਤੇ, ਖੁਸ਼ ਕਰਨ ਵਾਸਤੇ, ਇੱਛਾਵਾਂ ਪੂਰੀਆਂ ਕਰਨ ਵਾਸਤੇ। ਆਪਾਂ ਵੇਖਦੇ ਆ ਨਾ ਕਿ ਭੋਗ ਵੀ ਲਗਵਾਇਆ ਜਾਂਦਾ ਹੈ, ਪਰ ਮਹਾਰਾਜ ਕਹਿੰਦੇ ਨੇ ਕਿ ਜੇ ਮੈਂ ਤੁਹਾਡਾ ਨਾਮ ਜਪ ਲਿਆ ਤਾਂ ਉਹ ਸਮਝੋ ਮੈਂ ਇੱਕ ਭੋਗ ਹੀ ਲਾ ਰਿਹਾ ਤੁਹਾਨੂੰ। ਕਹਿੰਦੇ ਕਹੇ ਰਵਿਦਾਸ ਨਾਮ ਤੇਰੋ ਆਰਤੀ, ਕਹਿੰਦੇ ਮੇਰੇ ਲਈ ਤਾਂ ਨਾਮ ਹੀ ਆਰਤੀ ਆ, ਉਹ ਨਾਮ ਜੋ ਮੈਨੂੰ ਅੰਤਰਗਤ ਪ੍ਰਾਪਤ ਹੋਇਆ। ਸਤ ਨਾਮ ਹੈ ਹਰ ਭੋਗ ਤੁਹਾਰੇ, ਸਦਾ ਅਟਲ ਰਹਿਣ ਵਾਲਾ ਨਾਮ ਜੇ ਮੈਂ ਜਪ ਰਿਹਾ ਆ ਤਾਂ ਮੇਰੇ ਵਾਸਤੇ ਭੋਗ ਲਾਉਣ ਦੇ ਬਰਾਬਰ ਹੈ। ਸੰਗਤ ਜੀ, ਤੁਸੀਂ ਵੇਖਿਆ ਕਿ ਭਗਤ ਰਵਿਦਾਸ ਮਹਾਰਾਜ ਆਪਾਂ ਨੂੰ ਕਿਵੇਂ ਸਮਝਾਉਂਦੇ ਆ ਕਿ ਤੁਸੀਂ ਕਿਹੜੀਆਂ ਕਿਰਿਆਵਾਂ ਦੇ ਵਿੱਚ ਪੈ ਗਏ ਆ, ਕਿੰਨੇ ਦਾਨ ਪੁੰਨਾਂ ਦੇ ਵਿੱਚ ਪੈ ਗਏ ਆ, ਥਾਂ ਥਾਂ ਤੁਸੀਂ ਜਾ ਕੇ ਇਸ਼ਨਾਨ ਕਰਦੇ ਆ। ਤੁਸੀਂ ਆਪਣੇ ਮਨ ਦਾ ਇਸ਼ਨਾਨ ਕਰਾਓ, ਫਿਰ ਤੁਹਾਨੂੰ ਇਹ ਦ੍ਰਿਸ਼ਟਮਾ ਰੂਪ ਦੇ ਵਿੱਚ ਵੀ ਇੰਨੀਆਂ ਕਿਰਿਆਵਾਂ ਕਰਨ ਦੀ ਲੋੜ ਨਹੀਂ ਪੈਣੀ। ਭਗਤ ਰਵਿਦਾਸ ਮਹਾਰਾਜ ਜੀ ਦਾ ਇੰਨਾ ਪਿਆਰ ਸੀ। ਹੁਣ ਅਸੀਂ ਆਪਣੇ ਵੱਲ ਝਾਤੀ ਮਾਰੀਏ ਕਿ ਕੀ ਸਾਡਾ ਇੰਨਾ ਪਿਆਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਪੈ ਗਿਆ? ਕੀ ਅਸੀਂ ਗੁਰੂ ਸਾਹਿਬਾਨਾਂ ਜੀ ਦੀ ਬਾਣੀ ਨੂੰ ਸੱਤ ਕਰਕੇ ਮੰਨਿਆ?
ਜਦੋਂ ਅਸੀਂ ਸੱਤ ਕਰਕੇ ਮੰਨ ਲਵਾਂਗੇ, ਫਿਰ ਸਾਡੇ ਅੰਦਰ ਵੀ ਇਹਨਾਂ ਵਰਗਾ ਹੀ ਪ੍ਰੇਮ ਪ੍ਰਮਾਤਮਾ ਦੇ ਨਾਲ ਪੈ ਜਾਵੇਗਾ। ਹਰ ਇੱਕ ਚੀਜ਼ ਦੇ ਨਾਲ ਅਸੀਂ ਪਿਆਰ ਕਰਾਂਗੇ। ਹੁਣ ਤੁਸੀਂ ਵੇਖਿਆ ਹੋਣਾ ਨਾ, ਕਈ ਦਿਨ ਧੁੱਪ ਨਹੀਂ ਨਿਕਲੀ, ਬਹੁਤੇ ਜੀਵ ਕਹੀ ਗਏ ਕਿ ਧੁੱਪ ਨਹੀਂ ਨਿਕਲੀ, ਧੁੱਪ ਨਹੀਂ ਨਿਕਲੀ। ਜਦੋਂ ਧੁੱਪ ਨਿਕਲ ਆਈ ਤਾਂ ਕਹਿੰਦੇ ਜੀ ਹੁਣ ਧੁੱਪ ਬਹੁਤ ਤਿੱਖੀ ਆ। ਇਸ ਦਾ ਮਤਲਬ ਇਹ ਆ ਕਿ ਅਸੀਂ ਸੈਟੀਸਫਾਈ ਨਹੀਂ ਹੁੰਦੇ। ਸਾਨੂੰ ਜੋ ਇਸ ਸਮੇਂ ਚੱਲ ਰਿਹਾ ਆ ਉਹ ਚੰਗਾ ਨਹੀਂ ਲੱਗਦਾ। ਜਿਹੜੀ ਚੀਜ਼ ਕੋਲ ਨਹੀਂ ਹੈਗੀ ਉਹਦੇ ਮਗਰ ਅਸੀਂ ਭੱਜਦੇ ਹਾਂ। ਤਾਂ ਸੰਗਤ ਜੀ, ਆਓ ਦੋ ਮਿੰਟ ਅਭਿਆਸ ਕਰਦੇ ਹਾਂ ਤਾਂ ਜੋ ਆਪਣੇ ਅੰਦਰ ਵੀ ਮਾਲਕ ਦੇ ਪ੍ਰਤੀ ਇੰਨਾ ਪਿਆਰ ਪੈਦਾ ਹੋ ਜਾਵੇ ਕਿ ਕੋਈ ਹੱਦ ਹੀ ਨਾ ਰਵੇ। ਹਾਂਜੀ, ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।